ਜਿਵੇਂ ਦੇ ਜੇਹੜੇ ਇਲਾਕੇ ਵਿੱਚ ਹੁੰਦੇ ਆ ਤੱਤ ਤੇ ਬੰਦਾ ਯੂਜ਼ ਕਰਕੇ ਆਪਣੀ ਮੱਤ ਰਹਿਣ ਦੇ ਤਰੀਕੇ ਵਿੱਚ ਲਿਆਉਂਦੇ ਸੀ। ਪੋਲੈਂਡ ਵਿੱਚ ਜੇਹੜੇ ਵਸਦੇ ਸੀ ਪੁਰਾਣੇ ਮਨੁੱਖ ਤੇ ਉਹਨਾਂ ਦੇ ਜ਼ਿਆਦਾਤਰ ਲਾਗੇ ਸੀ ਰੁੱਖ, ਤਾਂ ਹੀ ਲੱਕੜਾਂ ਦੇ ਘਰ ਬਣਾਉਂਦੇ ਸੀ। ਜਿਵੇਂ ਆਪਣੇ ਗੱਲ ਹੋਰ ਸੀ, ਕਿਉਂਕਿ ਕੱਚਿਆਂ ਘਰਾਂ ਵੱਲ ਜ਼ੋਰ ਸੀ, ਕਿਉਂਕਿ ਪੰਜਾਬ ਵਿੱਚ ਇਲਾਕੇ ਪੱਧਰ ਮੈਦਾਨ ਸੀ। ਪੋਲੈਂਡ ਦੇ ਜੇਹੜੇ ਪੁਰਾਣੇ ਸੀ ਵਸਨੀਕ, ਉਹਨਾਂ ਦੇ ਹਾਲਾਤ ਉਹਨਾਂ ਦੇ ਹਿਸਾਬ ਨਾਲ ਠੀਕ ਤੇ ਜ਼ਿਆਦਾਤਰ ਪਾਏ ਜਾਂਦੇ ਕਿਸਾਨ ਸੀ। ਤੇ ਇੱਕ ਇੱਥੇ ਮੁਸ਼ਕਲ ਬੜੀ ਭਾਰੀ ਸੀ ਤੇ ਹੁੰਦੀ ਬਰਫ਼ਬਾਰੀ ਸੀ, ਤਾਂ ਹੀ ਹਰੇਕ ਘਰ ਦੀ ਛੱਤ ਟੇਢੀ ਬਣਾਈ ਆ, ਲੱਗੇ ਚੰਗੀ ਤਰ੍ਹਾਂ ਨਾਲ ਮਿਣੀ ਆ ਤੇ ਪੂਰੀ ਤੀਲਾ ਤੀਲਾ ਕਰ ਚਿਣੀ ਆ, ਜੇਹੜੀ ਘਰਾਂ ਦੀਆਂ ਛੱਤਾਂ ਤੇ ਪਰਾਲੀ ਪਾਈ ਆ। ਨਾਲੇ ਵਾਹਵਾ ਮੋਟੀ ਮੋਟੀ ਕਰ ਬੰਨ੍ਹੀ ਆ, ਸੇਮ ਚੌੜੀ ਇੱਕ ਪਾਸੇ ਤੋਂ ਦੂਜੀ ਕੰਨੀ ਆ। ਇਹ ਵੀ ਠੰਡ ਰੋਕਣ ਦੀਆਂ ਕਾਢਾਂ ਕੱਢੀਆਂ ਨੇ। ਜਿੰਨੀ ਕੁ ਇਹਨਾਂ ਕੋਲੋਂ ਰਿਪੋਰਟ ਆ, ਉਹ ਗੱਲ ਕਰਕੇ ਨੋਟ ਆ। ਘਰ ਦੇ ਅੱਗੇ ਤਖ਼ਤੀਆਂ ਗੱਡੀਆਂ ਨੇ। ਅੱਗੇ ਬੜਾ ਵੱਡਾ ਘਰ ਸਾਰਾ ਸੀ, ਉਹਦੇ ਨਾਲ ਡੰਗਰਾਂ ਵਾਲਾ ਢਾਰਾ ਸੀ, ਵਿੱਚ ਰੱਖਦੇ ਬੱਕਰੀਆਂ ਤੇ ਗਾਵਾਂ ਸੀ। ਅਸੀਂ ਵੀ ਲਿਆਂਦਾ ਨਾਲ ਕੁੱਤਾ ਸੀ, ਜੇਹੜਾ ਭੱਜ ਘਾਹ ਉੱਤੇ ਸੁੱਤਾ ਸੀ, ਉੱਥੇ ਲੇਟੀ ਜਾਵੇ ਜਿੱਥੇ ਹਰੀਆਂ ਹਰੀਆਂ ਥਾਵਾਂ ਸੀ। ਉਹ ਵੇਲੇ ਜਿਹੇ ਤੇ ਆਉਂਦੇ ਜਾਂਦੇ ਸੀ ਤੇ ਨਾਲੇ ਉੱਥੇ ਖੜ੍ਹੇ ਟਾਂਗੇ ਸੀ, ਨਾਲੇ ਉਹਨਾਂ ਦੀ ਕਢਾਈ ਥੋੜ੍ਹੀ ਜਿਹੀ ਚੀਣ ਮੀਣ ਆ। ਜਿਵੇਂ ਆਪਣੇ ਲੱਗਦੇ ਹੜੰਬੇ ਸੀ, ਉਵੇਂ ਇਹਨਾਂ ਦੇ ਪੱਖੇ ਵਾਹਵਾ ਲੰਬੇ ਸੀ, ਲੱਗਦਾ ਇਹਨਾਂ ਦੀ ਕਣਕ ਗਾਹੁਣ ਵਾਲੀ ਮਸ਼ੀਨ ਆ। ਪਹਿਲਾਂ ਲਾਗੇ ਜਾ ਖਲੋਇਆ ਮੈਂ, ਨਾਲੇ ਚੰਗੀ ਤਰ੍ਹਾਂ ਨਾਲ ਟੋਹਿਆ ਮੈਂ, ਰੁੱਗ ਕਿੱਧਰੋਂ ਲਾਉਂਦੇ ਤੇ ਕਿੱਧਰੋਂ ਕੱਢਦੇ ਦਾਣੇ ਸੀ। ਬਸ ਹੁਣ ਤਾਂ ਵੇਖਣ ਲਈ ਛੱਡੀ ਆ, ਜੇਹੜੀ ਵਿਗਿਆਨੀਆਂ ਨੇ ਕਾਢ ਕੱਢੀ ਆ, ਆਪਣੇ ਹਿਸਾਬ ਨਾਲ ਇਹ ਵੀ ਸਿਆਣੇ ਸੀ। ਜੁਗਾੜ ਤਾਂ ਇੱਥੋਂ ਦੇ ਲੋਕ ਵੀ ਲਾਉਂਦੇ ਸੀ, ਨਾਲੇ ਤੂਤ ਦੇ ਟੋਕਰੇ ਬਣਾਉਂਦੇ ਸੀ। ਪਹਿਲਾਂ ਜ਼ਮਾਨੇ ਵਿੱਚ ਲੋਕ ਜ਼ਿਆਦਾਤਰ ਖੇਤੀ ਵਿੱਚ ਰੱਖਦੇ ਧਿਆਨ ਸੀ। ਭਾਵੇਂ ਏਸ਼ੀਆ ਭਾਵੇਂ ਯੂਰਪ ਰਹਿੰਦੇ ਸੀ, ਭਾਵੇਂ ਆਪਣੀ ਭਾਵੇਂ ਠੇਕੇ ਤੇ ਲੈਂਦੇ ਸੀ ਪਹਿਲਾਂ, ਪਰ ਹਰ ਪਾਸੇ ਹੀ ਜ਼ਿਆਦਾ ਕਿਸਾਨ ਸੀ। ਬਾਹਰ ਛੱਲੀਆਂ ਦੇ ਬੀਜੇ ਟਾਂਡੇ ਆ, ਨਾਲੇ ਅੰਦਰ ਪੁਰਾਣੇ ਲੋਕਾਂ ਦੇ ਪੁਰਾਣੇ ਭਾਂਡੇ ਆ, ਨਾਲੇ ਕਿੱਲੀਆਂ ਤੇ ਕੋਟ ਟੰਗੇ ਪਏ ਤੇ ਪਈਆਂ ਨਾਲੇ ਸਿਲਾਈ ਮਸ਼ੀਨਾਂ ਨੇ, ਨਾਲੇ ਘਰਾਂ ਨੂੰ ਸਜਾਉਣ ਲਈ ਤੇ ਅੱਗੇ ਫੁੱਲ ਬੂਟੇ ਲੈਣ ਲਈ ਥੋੜ੍ਹੀਆਂ ਥੋੜ੍ਹੀਆਂ ਘਰਾਂ ਅੱਗੇ ਜ਼ਮੀਨਾਂ ਨੇ। ਕਿਵੇਂ ਪੁਰਾਣੇ ਲੋਕ ਜਾਂਦੇ ਆਉਂਦੇ ਸੀ ਤੇ ਕਿਵੇਂ ਜ਼ਿੰਦਗੀ ਬਿਤਾਉਂਦੇ ਸੀ, ਬਣਾਈ ਉਵੇਂ ਦੀ ਥਾਂ ਆ। ਅੱਗੇ ਇੱਕ ਘਰ ਵਿੱਚ ਉਜਾੜਾ ਸੀ ਤੇ ਨਾਲ ਉਹਦੇ ਕੋਲ ਇੱਕ ਵਾੜਾ ਸੀ ਤੇ ਵਿੱਚ ਖਿੱਲਰੀ ਪਰਾਲੀ ਤੇ ਰੱਖੀ ਇੱਕ ਗਾਂ ਆ। 1870 ਦੀ ਗੱਲ ਆ, ਜੇਹੜੇ ਕੈਦ ਕੀਤੇ ਇਹਨੇ ਪਾਲਿਆ, ਘਰਾਂ ਅੱਗੇ ਲਿਖ ਕੇ ਲਾਇਆ ਸਾਰਾ ਤੱਤ ਸਾਰ ਸੀ। ਨਾਲੇ ਇਹਨਾਂ ਘਰਾਂ ਵਿੱਚ ਹੋਰ ਗੱਲ ਗੁੱਡ ਸੀ, ਚੰਗੇ ਮੇਲ ਮਿਲਾਪ ਵਾਲਿਆਂ ਬੰਨ੍ਹਿਆ ਮੁੱਢ ਸੀ। ਸੱਤ ਅੱਠ ਜੀਆਂ ਵਾਲਾ ਇੱਕ ਘਰ ਵਿੱਚ ਰਹਿੰਦਾ ਪਰਿਵਾਰ ਸੀ। ਕਿਤੇ ਛੋਟੀਆਂ ਛੋਟੀਆਂ ਗਲੀਆਂ ਨੇ, ਕਿਤੇ ਘਰਾਂ ਦੀਆਂ ਨਿੱਕੀਆਂ ਨਿੱਕੀਆਂ ਹਵੇਲੀਆਂ ਵਲੀਆਂ ਨੇ, ਨਾਲੇ ਹਾਰ ਸ਼ਿੰਗਾਰ ਲਾ ਕਈਆਂ ਵਾਹਵਾ ਸਜਾਇਆ ਏ। ਨਾਲੇ ਇੱਕ ਹੋਰ ਗੱਲ ਵੱਖ ਆ, ਜਿਹਨੂੰ ਕਹਿੰਦੇ ਤੀਜੀ ਅੱਖ ਆ, ਜਵਾਕਾਂ ਦੇ ਪੜ੍ਹਨ ਲਈ ਸਕੂਲ ਵੀ ਬਣਾਇਆ ਏ। ਜਿਵੇਂ ਆਪਣੇ ਉਵੇਂ ਹੀ ਬੋਰਡ ਬਾਰਡ ਲੱਗੇ ਆ, ਨਾਲੇ ਜਵਾਕਾਂ ਦੇ ਬਹਿਣ ਲਈ ਬੈਂਚ ਬੁੰਚ ਗੱਡੇ ਆ, ਨਾਲੇ ਕੁਝ ਕਿਤਾਬਾਂ ਕੱਪੜਿਆਂ ਨਾਲ ਢੱਕੀਆਂ ਨੇ, ਜਿਹਦੇ ਉੱਤੇ ਲਿਖ ਕੇ ਵਿਖਾਉਂਦੇ ਸੀ, ਫਿਰ ਥੁੱਕ ਨਾਲ ਮਿਟਾਉਂਦੇ ਸੀ, ਉਵੇਂ ਦੀਆਂ ਸਲੇਟਾਂ ਰੱਖੀਆਂ ਨੇ। ਅੱਗੇ ਨਿੱਕਾ ਜਿਹਾ ਕਾਰਖਾਨਾ ਸੀ, ਜਿੱਥੇ ਬਣਦਾ ਸੰਦ ਸਮਾਨਾ ਸੀ, ਲੱਕੜਾਂ ਨੂੰ ਵੱਢ ਕੇ ਇੱਥੇ ਲਿਆਉਂਦੇ ਸੀ। ਪਿਛਲੇ ਜ਼ਮਾਨੇ ਦੀ ਤਸਵੀਰ ਨੂੰ ਵਿਖਾਇਆ ਏ, ਖੁੱਲ੍ਹੇ ਵਿੱਚ ਇੱਕ ਅਜਾਇਬ ਘਰ ਬਣਾਇਆ ਕਿ ਕਿਵੇਂ ਪੁਰਾਣੇ ਲੋਕ ਜ਼ਿੰਦਗੀ ਬਿਤਾਉਂਦੇ ਸੀ।